ਆਮ ਪਾਰਟੀ ਜਿੰਦਾਬਾਦ। ਸੀਐਮ ਭਗਵੰਤ ਮਾਨ ਮੁਰਦਾਬਾਦ। ਆਮ ਪਾਰਟੀ ਜਿੰਦਾਬਾਦ। ਸੀਐਮ ਭਗਵੰਤ ਮਾਨ ਮੁਰਦਾਬਾਦ। ਆਮ ਪਾਰਟੀ ਜਿੰਦਾਬਾਦ। ਸੀਐਮ ਭਗਵੰਤ
ਅੱਜ ਬਟਾਲਾ ਕਾਹਨੂੰਵਾਨ ਰੋਡ ਉੱਪਰ ਪਿੰਡ ਬਹਿਲੂਵਾਲ ਨਿਵਾਸੀਆਂ ਵੱਲੋਂ ਆਪਣੇ ਪਿੰਡ ਨੂੰ ਮੁੱਖ ਸੜਕ ਨਾਲ ਜੋੜਦੀ ਸੰਪਰਕ ਸੜਕ ਦੀ ਮੁਰੰਮਤ ਨਾ ਹੋਣ ਦੇ ਰੋਸ ਵਜੋਂ ਪਿੰਡ ਦੇ ਮੋੜ ਉੱਪਰ ਰੋਸ ਧਰਨਾ ਦੇ ਕੇ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਧਰਨੇ ਨੂੰ ਸੰਬੋਧਨ ਕਰਦਿਆਂ ਅਧਿਆਪਕ ਆਗੂ ਬਲਦੇਵ ਸਿੰਘ ਬੁੱਟਰ, ਜਗਦੇਵ ਸਿੰਘ ਥਾਣੇਦਾਰ ਨੇ ਕਿਹਾ ਕਿ ਸਾਡੇ ਪਿੰਡ ਨੂੰ ਦੋ ਹੀ ਰਸਤੇ ਹਨ, ਜਿਨ੍ਹਾਂ ਵਿੱਚ ਵਡਾਲਾ ਗਰੰਥੀਆਂ ਵਾਲਾ ਰਸਤਾ ਰੇਲਵੇ ਦੇ ਜ਼ਮੀਨ ਦੋਜ਼ ਪੁਲ ਵਿੱਚ ਬਾਰਿਸ਼ ਦਾ ਪਾਣੀ ਭਰਨ ਕਰਕੇ ਬੰਦ ਹੋ ਚੁੱਕਾ ਹੈ ਅਤੇ ਦੂਸਰੇ ਬਟਾਲਾ ਕਾਹਨੂੰਵਾਨ ਰੋਡ ਨੂੰ ਜੋੜਨ ਵਾਲੇ ਰਸਤੇ ਦੀ ਹਾਲਤ ਬਹੁਤ ਹੀ ਮੰਦੀ ਬਣੀ ਹੋਈ ਹੈ, ਜਿਸ ਕਰਕੇ ਲੋਕਾਂ ਅਤੇ ਗੁਰਦੁਆਰਾ ਸ੍ਰੀ ਫਲਾਹੀ ਸਾਹਿਬ ਨੂੰ ਜਾਂਦੀਆਂ ਸੰਗਤਾਂ, ਸਕੂਲਾਂ ਕਾਲਜਾਂ ਨੂੰ ਜਾਂਦੇ ਵਿਦਿਆਰਥੀਆਂ ਲਈ ਵੱਡੀ ਮੁਸ਼ਕਿਲਾਂ ਬਣੀਆਂ ਹੋਈਆਂ ਹਨ।
ਸਮੱਸਿਆ ਬਣ ਚੁੱਕੀ ਆ ਸਾਡੇ ਪਿੰਡ ਦੀ ਬਹਿਲੂਵਾਲ ਦੀ ਸੜਕ। ਕਈ ਵਾਰ ਇੱਥੇ ਐਕਸੀਡੈਂਟ ਹੋਏ ਆ, ਸਾਰੇ ਆਪਾਂ ਜਾਣਦੇ ਆ ਭਲੀ ਭਾਂਤੀ। ਕਈ ਵਾਰ ਸਕੂਲ ਵੈਨਾਂ ਇੱਥੇ ਪਲਟ ਚੁੱਕੀਆਂ। ਸਾਡੇ ਬਹੁਤ ਸਾਰੇ ਮੋਹਤਬਰ ਸਾਥੀਆਂ ਨੇ ਬੜੇ ਉਪਰਾਲੇ ਕੀਤੇ ਕਿ ਇਹ ਸੜਕ ਬਣ ਸਕੇ, ਇਹਦੀ ਮੁਰੰਮਤ ਹੀ ਹੋ ਸਕੇ, ਪਰ ਮੌਜੂਦਾ ਸਰਕਾਰ, ਮੌਜੂਦਾ ਪ੍ਰਸ਼ਾਸਨ, ਕਿਸੇ ਦੇ ਸਿਰ ਤੇ ਜੂੰ ਨਹੀਂ ਸਰਕੀ। ਸਾਰੇ ਵੀਰ ਜਾਣਦੇ ਆ ਕਿ ਪਿਛਲੇ ਸਾਰੇ ਲੋਕਾਂ ਨੇ, ਸਾਰੇ ਪਿੰਡ ਵਾਸੀਆਂ ਨੇ, ਸਾਰਿਆਂ ਹੀ ਵੋਟਰਾਂ ਨੇ ਉੱਥੇ ਪਹੁੰਚ, ਪਰ ਅੱਜ ਤੱਕ ਇਸ ਦਾ ਕੋਈ ਹੱਲ ਨਹੀਂ ਹੋਇਆ। ਤੁਸੀਂ ਜਾ ਕੇ ਦੇਖੋ, ਜਿਹੜੇ ਲਾਂਭ ਦੇ ਲੋਕ ਆ, ਉਹ ਤੇ ਆਉਣੋਂ ਹੀ ਹਟ ਗਏ ਆ। ਸਾਡੇ ਪਿੰਡ ਨਾਲ ਰਿਸ਼ਤੇਦਾਰੀਆਂ ਉਹ ਪਿੱਛੇ ਹਟ ਗਈਆਂ, ਕਿਉਂਕਿ ਰਸਤਾ ਹੀ ਕੋਈ ਨਹੀਂ ਰਿਹਾ ਸਾਡੇ ਪਿੰਡ ਨੂੰ ਜਾਣ ਆਉਣ ਲਈ। ਸੋ ਸਾਥੀਓ, ਅੱਜ ਅਸੀਂ ਇਹ ਆਵਾਜ਼ ਜਿਹੜੀ ਆ ਮਾਣਯੋਗ ਭਗਵੰਤ ਸਿੰਘ ਦੀ, ਆਮ ਪਾਰਟੀ ਦੀ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਆ ਕਿ ਕਾਫੀ ਲੰਬੇ ਸਮੇਂ ਤੋਂ ਸਾਡੇ ਸੜਕ ਦੀ ਨਾ ਤਾਂ ਰਿਪੇਅਰ ਹੋਈ ਆ, ਨਾ ਕੋਈ ਨਵੀਂ ਸੜਕ ਬਣਨ ਦੀ ਕੋਈ ਕੋਸ਼ਿਸ਼ ਕੀਤੀ ਆ। ਅਸੀਂ ਚਾਹੁੰਦੇ ਆ ਕਿ ਸਾਡੀ ਜਲਦ ਤੋਂ ਜਲਦ ਜਿਹੜੀ ਆ ਉਹ ਸੜਕ ਬਣਾਈ ਜਾਵੇ, ਤਾਂ ਕਿ ਸੁੱਖ ਆਰਾਮ ਨਾਲ ਇਲਾਕਾ ਵਾਸੀ ਲੋਕ ਗੁਰਦੁਆਰਾ ਫਲਾਹੀ ਸਾਹਿਬ ਨਤਮਸਤਕ ਹੋਣ, ਗੁਰਦੁਆਰਾ ਸੰਤ ਹਜ਼ਾਰਾ ਸਿੰਘ ਉੱਥੇ ਨਤਮਸਤਕ ਹੋਣ, ਸਕੂਲੀ ਬੱਚੇ ਟਾਈਮ ਸਿਰ ਸਕੂਲ ਪਹੁੰਚ ਸਕਣ, ਬਜ਼ੁਰਗ, ਨੌਜਵਾਨ, ਬੀਬੀਆਂ ਸੈਰ ਕਰ ਸਕਣ। ਸੋ ਇਸ ਕਰਕੇ ਅੱਜ ਅਸੀਂ ਇਕੱਤਰ ਹੋਏ ਹਾਂ। ਗਰਾਊਂਡ ਲੈਵਲ ਤੇ ਆਣ ਕੇ ਦੇਖੋ ਕਿ ਪਿੰਡਾਂ ਦਾ ਕੀ ਹਾਲ ਆ। ਹੁਣ ਈਵਨ ਬਰਸਾਤਾਂ ਦਾ ਮੌਸਮ ਆ, ਮੱਛਰ ਦੀ ਬਹੁਤ ਜ਼ਿਆਦਾ ਭਰਮਾਰ ਆ। ਸਾਡੇ ਪਿੰਡ ਦੇ ਬਹੁਤ ਜ਼ਿਆਦਾ ਲੋਕ ਜਿਹੜੇ ਆ, ਉਹ ਬਿਮਾਰੀਆਂ ਦਾ ਸ਼ਿਕਾਰ ਹੋ ਚੁੱਕੇ ਆ। ਸੋ ਅਸੀਂ ਆਪਣੇ ਪਿੰਡ ਵੱਲੋਂ, ਹਲਕਾ ਨਿਵਾਸੀਆਂ ਵੱਲੋਂ, ਜਿਨ੍ਹਾਂ ਦਾ ਇਹ ਮੁੱਖ ਰਸਤਾ ਵਾ ਗੁਰਦੁਆਰਾ ਫਲਾਹੀ ਸਾਹਿਬ ਜਾਣ ਨੂੰ, ਗੁਰਦੁਆਰਾ ਸੰਤ ਬਾਬਾ ਹਜ਼ਾਰਾ ਸਿੰਘ ਜਾਣ ਨੂੰ, ਗੁਰਦੁਆਰਾ ਬਾਬਾ ਸਪੂਰ ਸਿੰਘ ਦੇ ਨਤਮਸਤਕ ਹੋਣ ਵਾਸਤੇ, ਤੇ ਸਾਰੀਆਂ ਸੰਗਤਾਂ ਵਿੱਚ ਭਾਰੀ ਰੋਸ ਆ। ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਇਹ ਸੜਕ ਜਿਹੜੀ ਆ, ਇਹਦੀ ਤੁਰੰਤ ਮੁਰੰਮਤ ਕਰਾਈ ਜਾਵੇ ਔਰ ਸਾਰੇ ਲੋਕ ਜਿਹੜੇ ਆ, ਉਹ ਸੁਖੀ ਸੁਖੀ ਆਪਣੇ ਘਰਾਂ ਨੂੰ, ਆਪਣੇ ਕਾਰੋਬਾਰਾਂ ਨੂੰ, ਸਕੂਲਾਂ ਨੂੰ ਜਾ ਸਕਣ। ਇਹਨਾਂ ਹੀ ਲਫ਼ਜ਼ਾਂ ਦੇ ਨਾਲ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਪਾਰਟੀ।
ਅੱਜ ਅਸੀਂ ਪਿੰਡ ਬਹਿਲੂਵਾਲ ਦੇ ਨਿਵਾਸੀ ਸੜਕ ਤੇ ਆ ਕੇ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਇਹ ਜੋ ਸਾਡੇ ਪਿੰਡ ਦੇ ਦੋ ਰਾਹ ਲੱਗਦੇ ਨੇ, ਇੱਕ ਰਾਹ ਬਡਾਲਾ ਗ੍ਰੰਥੀਆਂ ਤੋਂ ਆਉਂਦਾ ਵਾ, ਜੋ ਕਿ ਅੱਗੇ ਰੇਲਵੇ ਲਾਈਨ ਹੈ, ਉਸ ਤੇ ਪੁਲ ਬਣ ਚੁੱਕਾ ਹੈ, ਜੋ ਕਿ ਪੁਲ ਦੇ ਵਿੱਚ ਪਾਣੀ ਬਹੁਤ ਭਰ ਚੁੱਕਾ ਹੈ, ਆਵਾਜਾਈ ਬਿਲਕੁਲ ਬੰਦ ਹੋ ਗਈ ਉਧਰ। ਅੱਗੇ ਜੋ ਪਿੰਡ ਦੀ ਲਿੰਕ ਰੋਡ ਹੈ, ਇਹਦੀ ਬਹੁਤ ਖਸਤਾ ਹਾਲਤ ਹੈ। ਜਿਹੜਾ ਪੁਲ ਬਣਿਆ, ਜ਼ਮੀਨ ਦੇ ਵਿੱਚ ਬਣਿਆ, ਅੰਡਰਗਰਾਉਂਡ ਬਣਿਆ ਵਾ, ਉੱਥੇ ਪਾਣੀ ਖਲੋਤਾ ਕਮ ਸੇ ਕਮ 4-4, 5-5 ਫੁੱਟ, ਉੱਥੋਂ ਕੋਈ ਆਵਾਜਾਈ ਨਹੀਂ ਜਾ ਸਕਦੀ। ਇਹ ਸਾਰੇ ਪਿੰਡ ਦੀ ਸੜਕ ਜੋ ਹੈ ਬਣੀ ਹੈ, ਲਿੰਕ ਰੋਡ ਹੈ, ਉਹਦਾ ਬਹੁਤ ਖਸਤਾ ਹਾਲਤ ਹੈ। ਬੜੇ ਬੜੇ ਟੋਏ ਪਏ ਨੇ, ਪਾਣੀ ਖਲੋਤਾ ਵਾ, ਬੱਚੇ ਸਕੂਲ ਜਾਂਦੇ ਨੇ, ਬੜੀ ਮੁਸ਼ਕਲ ਜਾ ਸਕਦੇ ਨੇ। ਕਈ ਵਾਰਾਂ ਵੈਨਾਂ ਗੱਡੀਆਂ ਪਲਟ ਗਈਆਂ, ਕਈ ਵਾਰਾਂ ਬੁੱਢੇ ਬੰਦੇ ਜੋ ਜਾਂਦੇ ਨੇ ਘੁੰਮਣ ਫਿਰਨ, ਉਹ ਨਹੀਂ ਘੁੰਮ ਸਕਦੇ। ਬਹੁਤ ਬਹੁਤ ਮੁਸ਼ਕਲ ਹੋ ਰਹੀ ਆ। ਅਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਧਿਆਨ ਦਿਓ, ਲੋਕਾਂ ਦੀ ਫਰਿਆਦ ਸੁਣੋ, ਆ ਕੇ ਮੌਕਾ ਵੇਖੋ, ਜਾਂ ਆਪਣੇ ਕੋਈ ਜੋ ਵੀ ਡਿਪਾਰਟਮੈਂਟ ਦਾ ਤੁਹਾਡਾ ਕੋਈ ਕੈਂਡੀਡੇਟ, ਉਹਨੂੰ ਭੇਜੋ, ਭੇਜ ਕੇ ਆ ਕੇ ਕੋਈ ਲੋਕਾਂ ਦੀ ਗੱਲ ਸੁਣੋ ਤੇ ਇਹ ਸੜਕ ਨੂੰ ਜਲਦੀ ਤੋਂ ਜਲਦੀ ਮੁਰੰਮਤ ਕੀਤੀ ਜਾਵੇ ਤਾਂ ਕਿ ਲੋਕ ਆਵਾਜਾਈ ਹੋ ਸਕੇ ਇੱਥੇ।
ਲਾਈਕ ਅਤੇ ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਦਾ ਬਟਨ ਦਬਾਉਂਦੇ ਹੋਏ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।